ਘਰ ਵਾਲਾ ਚੰਗਾ ਲੱਗੂ ਵੀ ਚੱਕ ਕੇ ਬਾਹਰ ਸੁੱਟ ਦੂ।
ਨਾ ਦੱਸ, ਸਮਾਨ ਦੀ ਗੱਲ ਕੀਤੀ, ਘਰ ਵਾਲੇ ਤਾਂ ਗੱਲ ਹੀ ਨਹੀਂ ਕੀਤੀ।
ਅੱਛਾ, ਸਮਾਨ ਦੀ।
ਦਾ ਹੀ ਨਹੀਂ ਯਾਰ, ਕੀ ਕਰੇ ਹੈ। ਚੇਪੀਆਂ ਬਹੁਤ ਹਾਰਡ ਜਿਹੀਆਂ ਲੱਗੀਆਂ ਇਹਨੂੰ। ਆ ਵੀ ਲੈ, ਆ ਦਿਲ ਮੂੰਹ 'ਚ ਪਾਈ ਜਾਂਦੀ ਆ। ਸਾਈਡ ਤੇ ਖੁੱਲ ਗਿਆ, ਦੂਜੇ ਸਾਈਡ ਤੋਂ ਖੁੱਲ ਗਿਆ। ਲਓ ਜੀ, ਆ ਖੁੱਲ ਗਿਆ ਜੀ ਇਦਾਂ ਬਲੈਕ। ਲਓ ਜੀ, ਹੁਣ ਆਪਾਂ ਖੋਲਣ ਲੱਗੇ ਆ ਪਾਰਸਲ ਤੇ ਦੇਖੋ ਇਹਦੇ ਵਿੱਚ ਕੀ ਆ। ਹੁਣ ਖੋਲਦੇ ਆ, ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new blog.
That back my new vlog.
Sehajpreet Aman ਚ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਜਿਹੜਾ ਗਿਫਟ ਆ ਆਪਾਂ ਖੋਲ ਲਿਆ, ਪੈਕਿੰਗ ਉਹਦੀ ਖੋਲ ਲਈ ਆ। ਹੁਣ ਆਪਾਂ ਤੁਹਾਨੂੰ ਦਿਖਾ ਲੈਣ ਲੱਗੇ ਆ ਕੀ ਇਹਦੇ ਵਿੱਚ ਆਇਆ।
ਡੰਡਾ ਲਾਣਾ ਰਾਜੂ, ਮੋਟਾ ਡੰਡਾ।
ਲੈ, ਕੋਈ ਡੰਡਾ ਤਾਂ ਨਹੀਂ ਲੱਗਦਾ ਅੱਜ ਵਿੱਚ।
ਸਹਿਜ, ਤੂੰ ਗੈਸ ਕਰ, ਤੈਨੂੰ ਨਹੀਂ ਪਤਾ ਕੀ ਆ।
ਤੈਨੂੰ ਭੇਜਿਆ ਕਿਸੇ ਨੇ ਡੰਡਾ ਅੱਜ ਤੱਕ?
ਅਸੀਂ ਦੇਖ ਹੀ ਲਿਆ ਵਿੱਚ ਕੀ ਆ, ਤੈਨੂੰ ਨਹੀਂ ਪਤਾ ਕੀ ਆ।
ਤੂੰ ਦੱਸ ਕੀ ਆ, ਚੱਲ ਦੱਸ ਕੀ ਹੋਊਗਾ?
ਮੋਟਾ ਡੰਡਾ।
ਮੋਟਾ ਡੰਡਾ, ਬੋਲਾਂ ਹੋਣੀਆਂ ਮੈਨੂੰ ਲੱਗਦਾ।
ਹਾਂਜੀ, ਬੋਲਣਾ।
ਕੱਪ ਆ ਇਹਦੇ ਚ, ਗਲਾਸ ਆ।
ਹਾਂ, ਕੱਪ ਕੱਪ ਗਗਰਾ ਸੀਗਾ।
ਤੇ ਦਾਦੀ ਨੂੰ ਵੀ ਲਿਆ ਕੇ ਖੋਲੀਏ।
ਚੱਲ ਚੱਲ, ਖੋਲੋ ਖੋਲੋ ਛੇਤੀ।
ਦਾਦੀ, ਇੱਧਰ ਆ ਜਾਓ, ਗਿਫਟ ਖੋਲੀਏ।
ਦਾਦੀ ਪਤਾ ਨੀ ਕੀ ਕਹਿੰਦੇ ਹੀ ਨਹਾਉਣ ਦੀ ਖਰਿਓ। ਚੱਲ ਤੂੰ ਖੋਲ।
ਕੀ ਖੋਲੋ। ਦਾਦੀ ਢੂੰਡਦਾ ਹੈ। ਹਾਏ, ਕਿੰਨੀ ਘੁੱਟ ਕੇ ਲਾਇਆ ਵਾ।
ਕੁੱਟ ਕੇ ਆ ਲੈ,
ਹਾਏ, ਕਿੰਨਾ ਸੋਹਣਾ ਸਮੈਲ।
ਆ ਲੈ।
ਹਾਏ,
ਅਸੀਂ ਤਾਂ ਦੇਖ ਲਿਆ ਹੈਗਾ ਪਹਿਲੇ ਹੀ, ਜਦੋਂ ਖੋਲੀ ਪੈ ਗਈ।
ਕੀ ਆ? ਤੈਨੂੰ ਕੀ ਲੱਗਦਾ, ਦੱਸ ਕੀ ਆ, ਦੱਸ ਕੀ ਆ?
ਵਾਲਪੇਪਰ। ਵੈਸੇ ਕਿਹਾ ਸੀਗਾ ਨਾ ਵਾਲਪੇਪਰ।
ਲਓ ਜੀ, ਇਹ ਆਇਆ ਜੀ ਵਾਲਪੇਪਰ ਰਸੋਈ 'ਚ ਲਗਾਉਣ ਲਈ।
ਲਓ ਜੀ, ਅਸੀਂ ਰਸੋਈ ਦਾ ਕੰਮ ਨਿਬੇੜਿਆ ਸੀਗਾ ਤੇ ਹੁਣ ਰਸੋਈ ਦਾ ਕੰਮ ਫੇਰ ਆਪਾਂ ਕਰਨਾ ਪੈਣਾ ਸਾਨੂੰ।
ਰਸੋਈ ਚ।
ਸ਼ੁਰੂ ਫੇਰ ਕਰੋ ਤੇ ਵਾਲਪੇਪਰ ਲਗਾਣੇ ਪੈਣੇ ਚਾਹ ਵਾਲੇ।
ਵਾਹ, ਓਏ ਓਏ ਓਏ, ਆ ਵੀ ਹੁੰਦਾ ਬਹੁਤ ਜ਼ਿਆਦਾ ਵੱਡਾ ਲੱਗਦਾ।
ਚਲੋ ਹੁਣ ਸਟਾਰਟਿੰਗ ਕਰੀਏ ਫਿਰ।
ਕਰੋ ਸਟਾਰਟਿੰਗ।
ਚਾਈ ਕੱਪ ਚਾਈ।
ਕਿੱਥੇ ਲਾਉਣੇ, ਕਿੱਥੇ ਲਾਉਣੇ ਕਿੱਥੇ ਆ?
ਬਹੁਤ ਸੋਹਣੇ ਲੱਗੇ ਮੈਨੂੰ ਤਾਂ ਹੈ।
ਦਿਖਾਲ ਤਾਂ ਚੱਲ ਲੱਗੇ, ਦਿਖਾਲ ਤੇ ਇਦਾਂ ਨੂੰ ਪਤਾ ਤਾਂ ਲੱਗ ਹੀ ਗਿਆ। ਕਿੰਨੇ ਪੀਸ ਆਏ ਆ?
10 ਮੈਂ ਗਿਣੇ ਸੀ।
ਆਹੋ, ਗਿਣੇ ਸੀ।
ਦਸ ਹੈ।
ਲਓ ਜੀ, ਆ ਗਏ ਪੇਪਰ।
ਮੰਮੀ ਮੰਮੀ ਆ, ਮੰਮੀ ਆਏ
ਕੱਲਾ ਕੱਲਾ ਚੱਕ ਕੇ ਲੈ ਕੇ ਨਾ, ਸਾਰੇ ਕਾ ਇੱਕ ਜਗ੍ਹਾ ਲਪੇਟਨੇ ਆ।
ਹੈਂ।
ਕੱਲਾ ਕੱਲਾ ਚੱਕ ਕੇ ਲੈ ਕੇ ਜਾ, ਸਾਰੇ ਕਾ ਇੱਕ ਜਗ੍ਹਾ ਲਪੇਟਨੇ।
ਹਾਂ, ਸੈਰ ਬਾਕੀ ਰੱਖਿਆ।
ਇੱਕ ਰੱਖ ਲਾ ਇੱਥੇ, ਬਾਕੀ ਰੱਖਿਆ ਮੰਜੇ ਤੇ ਪੁੱਤ। ਉੱਥੇ ਮੰਜੇ ਤੇ ਰੱਖਿਆ, ਇੱਥੇ ਬਾਹਰ ਹੀ।
ਦੇਖੋ ਤਾਂ ਏਦਾਂ ਲੱਗਣੇ ਆ, ਤੇ ਏਦਾਂ ਏਦਾਂ ਹਨਾ, ਤੇ ਇੱਕ ਉੱਪਰ ਹੋਰ ਲਾ ਦਾਂਗੇ।
ਦੋ ਦੋ ਲਾਉਣੇ ਆ।
ਹਾਂ, ਦੋ ਦੋ ਇੱਧਰ, ਫੇਰ ਇਹ ਟਾਇਲਾਂ ਵਾਂਗੂ ਲੱਗਣੇ ਜੇ ਦੋ ਲੱਗੇ। ਇਹਦਾ ਕੱਟ ਨਹੀਂ ਉੱਪਰ ਆ ਜਾਣਾ।
ਹਾਏ ਹਾਏ।
ਮੰਮੀ, ਆ ਦੇਖੋ ਵਾਲਪੇਪਰ ਆਇਆ।
ਕਿਹੜੇ?
ਆਹ ਵਾਲਾ। ਇਹ ਏਦਾਂ ਲੱਗਣੇ ਆ ਇੱਥੇ ਅੰਦਰ ਆ ਜਾ।
ਇਹ ਦੂਰ ਜਾਣਾ।
ਏਦਾਂ ਲੱਗਣੇ ਇੱਥੇ, ਇੱਕ ਇਹਦੇ ਉੱਪਰ ਲਾ ਲੈਣਾ।
ਟੋਟੇ ਟੋਟੇ ਹਨਾ।
ਹਾਂ।
10 ਪੀਸ ਆ।
ਫਿਰ ਪੈਂਦੀ ਹੈ।
ਹੈ।
400 ਪੈਂਦੀ ਲੋਏ।
ਇੱਥੇ ਇੱਥੇ ਲੱਗਣਾ ਇਹਨਾਂ ਦੇ।
ਇੱਕ ਇੱਧਰ ਲਾ ਦਾਂਗੇ ਥੱਲੇ ਤੇ।
ਹੋਰ
ਆਹੋ।
ਲਾਈਏ ਵੇ।
ਹੋਰ ਉਹ ਲਾਓ, ਇਹਨੂੰ ਲਾਓ। ਇੱਕ ਉਧਰ ਥੱਲੇ ਲਾ ਦਾਂਗੇ ਇੱਧਰ।
ਹੋਰ
ਉਹਨਾਂ ਨੂੰ ਲਾਈ ਜਾ ਤੇ ਉਹਨਾਂ ਨਾਲ ਲਾਈ ਜਾ, ਇੱਦਾਂ ਲੱਗਣਾ ਇਹ। ਲਾਵਾਂ?
ਬਸ ਇਹ ਜ਼ਿਆਦਾ ਜ਼ਿਆਦਾ ਇਹ ਲੱਗਦਾ ਉਹ।
ਇਹ ਦੂਜਾ ਨਾ ਪੇਪਰ, ਇਹ ਹੋਰ ਪੇਪਰ ਲੱਗਦਾ ਮੈਨੂੰ।
ਇਹ ਹੋਰ ਆ।
ਉਹ ਥੋੜਾ ਮੈਨੂੰ ਲੱਗਦਾ ਦੂਜਾ ਹੀ ਪੇਪਰ ਆ ਉਹ। ਦੂਜਾ ਜਿਹੜਾ ਗਿਫਟ ਪੇਪਰ ਨਹੀਂ ਹੁੰਦਾ, ਉਹਦੇ 'ਚ ਉਹ ਸੀ ਜ਼ਿਆਦੇ। ਇਹ 'ਚ ਗਿਫਟ ਪੇਪਰ ਨਹੀਂ ਹੈਗਾ ਜ਼ਿਆਦੇ। ਕੱਪ ਸਿੱਧਾ ਹੀ ਆ।
ਸਿੱਧੇ ਹੀ ਆ।
ਇੱਥੋਂ ਲੈਵਲ ਜਿਹਾ ਕਰ ਲਾ ਪਹਿਲੇ ਇੱਕ ਜਗ੍ਹਾ। ਆਹ ਦੇਖੋ ਜੀ, ਇਦਾਂ ਲੱਗਣੇ ਇਹ। ਅਸੀਂ ਤਾਂ ਕੰਮ ਰਸੋਈ ਦਾ ਨਿਬੇੜਤਾ ਸੀਗਾ, ਪਰ ਸਾਨੂੰ ਦੀਦੀ ਹੁਣਾਂ ਨੇ ਭੇਜਤੇ। ਬਹੁਤ ਸਾਰਾ thank you ਦੀਦੀ ਤੁਹਾਡਾ।
ਪਿਆਰ। ਦੀਦੀ ਕਹਿੰਦੇ ਵਾਲਪੇਪਰ ਲਗਾਓ ਤੇ ਸਰਪ੍ਰਾਈਜ਼ ਦੀਦੀ ਦੀ, ਦੀਦੀ ਉਹਨਾਂ ਦੇ ਮੰਮਾ ਵੱਲੋਂ ਵੀ ਇੱਕ ਸਰਪ੍ਰਾਈਜ਼ ਆ, ਉਹ ਆਪਾਂ ਕੱਲ।
ਰਸੋਈ ਦੀ ਕਹਿੰਦੇ ਕਮੀ ਹੈਗੀ ਥੋੜੀ। ਉਹ ਆਪਾਂ ਕੱਲ ਤੁਹਾਨੂੰ ਓਪਨਿੰਗ ਕਰਕੇ ਦਿਖਾ ਲਾਂਗੇ, ਜਿਹੜਾ ਸਾਨੂੰ ਕੱਲ ਗਿਫਟ ਘੱਲਿਆ ਆ ਤੇ ਉਹ ਅੱਜ ਆ ਜਾਣਾ ਆ, ਤੇ ਤੁਹਾਨੂੰ ਕੱਲ ਨੂੰ ਉਹਨੂੰ ਦਿਖਾ ਲਾਂਗੇ ਆਪਾਂ ਕੀ ਘੱਲਿਆ ਆ। ਤੇ ਉਹ ਵੀ ਬਹੁਤ ਮਤਲਬ ਕਿ ਪਿਆਰ ਕਰਦੇ ਵੀ ਮੰਮੀ ਹੁਣੀ ਸਾਨੂੰ, ਤੇ ਉਹ ਵੀ ਸਾਡੇ ਬਲੌਗ ਦੇਖਦੇ ਆ, ਕਹਿੰਦੇ ਬਹੁਤ ਵਧੀਆ ਬਲੌਗ ਹੁੰਦੇ ਤੁਹਾਡੇ, ਤੇ ਉਹਨਾਂ ਨੇ ਵੀ ਸਾਨੂੰ ਗਿਫਟ ਘੱਲਿਆ ਆ। ਤੇ ਬਾਕੀ ਦੇਖੋ ਹੁਣ ਕਿੱਦਾਂ ਲੱਗਦਾ ਇਹ। ਪਹਿਲਾਂ ਲਾ ਦਿੱਤਾ ਇਹਨੇ।
ਯਾਰ ਤੁਹਾਨੂੰ ਫੜਨਾ ਪੈਣਾ ਇੱਕ ਸਾਈਡ ਤੋਂ ਹੈ।
ਉਹ ਫੜਨਾ ਪੈਣਾ।
ਤੁਹਾਨੂੰ ਫੜਨਾ ਪੈਣਾ।
ਇੱਕ ਲੱਗ ਗਿਆ ਵਾਲਪੇਪਰ, ਹੁਣ ਦੂਜਾ ਲਾਉਣ ਲੱਗੇ ਆ।
ਦੂਜਾ ਹੁਣ ਉੱਪਰ ਇੱਦਾਂ ਲਾਣਾ।
ਤੇ ਸਾਰਾ ਤੁਹਾਨੂੰ ਲਗਾ ਕੇ ਹੁਣ ਫਿਰ ਦਿਖਾਲਦੇ ਆ ਕਿੱਦਾਂ ਦਾ ਲੱਗਦਾ ਆ।
ਸੋਹਣਾ ਲੱਗਦਾ ਵੀ।
ਤੇ ਵੇਲਣਾ ਕਿੱਦਾਂ?
ਇੱਕ ਲਾ ਦਿੱਤਾ ਆ।
ਹੈ।
ਚਿੰਬਣ ਕਿੱਦਾਂ ਹੁੰਦਾ ਤਾਂ?
ਏਦਾਂ ਹੀ ਚਿੰਬੜੀ ਨਾ ਉੱਪਰ ਲੱਥਦਾ ਕਾਗਜ਼।
ਏਦਾਂ ਹੀ ਚਿੰਬੜੀ ਜਾਂਦਾ?
ਹੋਰ ਕਾਗਜ਼ ਲੱਗਾ ਉੱਪਰ ਆਹ ਜਿਹੜਾ ਟੇਪ ਵਾਲਾ ਇੱਦਾਂ ਲੱਥਦਾ ਇੱਦਾਂ।
ਅੱਛਾ। ਅੱਛਾ, ਹਾਂ ਆ, ਅੱਛਾ, ਹਾਂ ਲਾ ਲੈਣਾ ਕਾਗਜ਼।
ਇੱਦਾਂ ਲਾ ਲੈਣਾ ਇੱਦਾਂ, ਹੁਣ ਲਾ ਦੇ ਇੱਦਾਂ।
ਬਰਾਬਰ ਕਰਕੇ ਲਾਈ ਉਹਦੇ ਹੁਣ।
ਇਹਦੇ ਨਾਲ ਇੱਦਾਂ ਚਮੇੜ ਦੇਣਾ ਥੋੜਾ ਜਿਹਾ।
ਮੈਂ ਬਾਤ ਰੱਖਣਾ ਹੀ।
ਏਦਾਂ ਲੱਗਣੀਆਂ ਟਾਈਲਾਂ ਲੱਗੀਆਂ ਹੁੰਦੀਆਂ।
ਹਾਂਜੀ।
ਥੱਲੇ ਬਰਾਬਰ ਹੀ ਰੱਖੀ ਉਹਦੇ।
ਮੈਂ ਏਦਾਂ ਲੱਗਦਾ ਜਿੱਦਾਂ ਸਾਡੇ ਟਾਈਲਾਂ ਨਹੀਂ ਲੱਗੀਆਂ ਹੁੰਦੀਆਂ। ਏਦਾਂ ਲੱਗਦਾ ਜਿੱਦਾਂ ਟਾਈਲਾਂ ਨਹੀਂ ਲੱਗੀਆਂ ਹੁੰਦੀਆਂ।
ਕੁੜੀ ਦੇਖ ਅੰਦਰ ਕੀ ਕਰਦੀ ਆ।
ਉਹ ਤਾਂ ਮੈਂ ਉਹ ਇੱਕ ਆਪੇ ਸਹੀ।
ਐਂ ਫੜਿਆ ਇੱਥੋਂ।
ਵੀ ਦੋ ਲੱਗ ਗਏ ਆ, ਤੀਜਾ ਲਾਉਨੇ ਹੁਣ ਇੱਧਰਲੀ ਸਾਈਡ ਦੇ। ਪੂਰਾ ਲੱਗਣਾ ਨਹੀਂ ਇੱਧਰ, ਤੇ ਇੱਧਰ ਵੀ ਨਹੀਂ ਪੂਰਾ ਹਿਸਾਬ ਨਾਲ ਲੱਗਣਾ। ਇੱਧਰ ਵੀ ਦੋ ਲੱਗਦੇ, ਇੱਧਰ ਕਿੱਧਰ ਬਣਦਾ। ਫਿਰ ਜਿਹੜਾ ਬਚੂਗਾ ਇੱਧਰ ਲਾ ਕੇ ਦੇਖਾਂਗੇ ਉਹਨੂੰ ਕੱਟ ਪੀਸ ਕਰਕੇ।
ਇੱਧਰ ਲਾ ਦਵਾਂ ਦੋ।
ਆਹੋ, ਪਰ ਇੱਧਰ ਦੇ ਕੱਟ ਪੀਸ ਕਿੰਨੇ ਲੱਗਦੇ? ਪੂਰੇ ਲੱਗਦੇ ਇੱਧਰ ਖੈਰ ਉਹ, ਪਰ ਉੱਧਰਲਾ ਉੱਧਰ ਲੱਗਣਾ। ਇੱਧਰ ਟੋਟੇ ਲਾ ਦਾਂਗੇ ਇੱਧਰ।
ਹੋਰ ਉਹੀ ਮੈਂ ਕਹਿੰਦੀ ਆ।
ਪਹਿਲਾਂ ਉੱਧਰ ਦੇ ਕਿੰਨਾ ਲੱਗਦਾ ਮਿਲਣਾ ਪਹਿਲੇ ਉੱਧਰ।
ਇੱਧਰ ਲੱਗਣੇ ਆ। ਇਹ ਉੱਪਰ ਤਾਂ ਸਾਫ ਤੇ ਲੱਗਣਾ ਹੈ, ਮੈਨੂੰ ਪਤਾ, ਕਿਉਂਕਿ ਥੱਲੇ ਲੱਗਣਾ ਅੱਧਾ। ਆਹ ਤੇ ਇੰਨੇ ਨੇ ਤਾਂ ਸਾਫ ਤੇ ਲੱਗਣਾ। ਇਹ ਇੱਥੇ ਥੱਲੇ ਲੱਗਣਾ ਥੋੜਾ ਅੱਧਾ।
ਥੱਲੇ ਵੀ ਕਿੱਥੋਂ, ਥੱਲੇ ਪੂਰੇ ਲੱਗ ਜਾਣਾ।
ਦੇਖੋ ਆ ਥੋੜਾ ਕੱਟ ਏਦਾਂ ਹੋ ਜਾਊਗਾ, ਏਦਾਂ ਕਰ ਦਾਂਗੇ।
ਹਨਾ?
ਦੋ ਲਾ ਦੇ ਇੱਥੇ ਬਸ।
ਫੜੋ ਤੁਸੀਂ ਲਾਓ ਹੁਣ ਇੱਧਰਲਾ। ਉਹ ਜੀ ਇੰਨੀ ਗਰਮੀ ਵਿੱਚ ਲੱਗੇ ਆ ਆਪਾਂ ਕਿ ਅੱਜ ਵਾਲਪੇਪਰ ਵੀ ਲਾ ਦੇਣੇ ਆ। ਦੋ ਇੱਧਰ ਲੱਗ ਗਏ, ਇੱਕ ਇੱਧਰ ਲੱਗ ਗਿਆ, ਹੁਣ ਦੂਸਰਾ ਵੀ ਲਾਉਣੀ। ਮੈਂ ਕਿਹਾ ਉੱਪਰ ਹੀ ਬਹਿ ਜਾਂਦੀ ਆ, ਥੱਲੇ ਥੱਲੇ ਗੱਲ ਨਹੀਂ ਮਿਲਦੀ ਸੀ ਮੇਰੀ। ਹੁਣ ਮੈਂ ਲੱਗੀ ਆ ਲਾਉਣ ਇੱਧਰ।
ਲੈ ਵੀ ਰਸੋਈ ਐ ਨਾ ਚਕਾ ਚੱਕ ਕਰ ਦੇਣੀ ਆ, ਐਟਮ ਬੰਬ ਬਣਾਉਣੀ ਰਸੋਈ ਦਾ ਐਟਮ ਬਣਾਤਾ ਬੰਬ।
ਜਿਹੜੀ ਕੱਲ੍ਹ ਨੂੰ ਚੀਜ਼ ਆਉਣੀ ਆ ਉਹ ਵੀ ਦੀਦੀ ਹੁਣ ਮੰਮਾ ਕਹਿੰਦੇ ਐਟਮ ਬੰਬ ਹੀ ਆ। ਦੀਦੀ ਹੁਣ
ਰਸੋਈ ਦਾ ਵੀ ਐਟਮ ਬੰਬ ਬਣਾਉਣਾ ਸੀ, ਬਣੀ ਗਿਆ ਰਸੋਈ ਦਾ ਐਟਮ ਬੰਬ। ਹੁਣ ਉੱਪਰੋਂ ਉੱਪਰੋਂ ਖੂੰਜਾ ਜੋੜ ਕੇ ਰੱਖੀ ਬਰਾਬਰ, ਉੱਪਰਲਾ ਖਾਂਜ ਬਰਾਬਰ ਕਰ,
ਰਸੋਈ 2 ਮਿੰਟ ਯਾਰ, ਮੈਨੂੰ ਕਨਫਿਊਜ਼ ਹੋ।
ਉਹਦੇ ਨਾਲ ਬਰਾਬਰ ਗਾੜੀ ਉੱਧਰ ਲੱਗੀ ਆ, ਥੱਲੇ ਵਾਧੂ ਰਹਿਣ ਦੇ, ਜਿਹੜੀ ਵਾਧੂ ਆ, ਜਿਹੜੀ ਉੱਧਰ ਲੱਗੀ ਉਹ ਰਹਿਣ ਦੇ ਉੱਧਰ, ਬਾਕੀ ਇੱਦਾਂ ਰਹਿਣ ਦੇ। ਤੇ ਤੁਸੀਂ ਸਾਰਿਆਂ ਨੇ ਬਲੌਗ ਨਾਲ ਇੱਦਾਂ ਬਣੇ ਰਹੋ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ, ਕਮੈਂਟ ਕਰਿਓ।
ਤੇ ਰਸੋਈ ਬਣਾ ਦੇਣੀ ਅਸੀਂ ਐਟਮ
ਬੰਬ, ਐਟਮ ਬੰਬ ਬਣਾਉਣੀ ਆ। ਨੰਬਰ 1 ਤੋਂ ਕਈਆਂ ਨੂੰ ਦਿੱਕਤ ਆ, ਇਸ ਕਰਕੇ ਐਟਮ ਬੰਬ ਬਣਾ ਦਾਂਗੇ। ਇਹ ਵਾਲਪੇਪਰ ਇੰਨਾ ਕੰਪਲੀਟ ਹੋ ਗਿਆ। ਆਹ ਕੰਧ ਚ ਕਾਣ ਆ ਜਿਹੜੀ ਥੱਲੇ ਨੀਚੇ ਨਜ਼ਰ ਆ ਰਹੀ ਤੁਹਾਨੂੰ, ਤੇ ਬਾਕੀ ਇੱਧਰ ਲੱਗ ਗਿਆ ਆ ਜੀ, ਇੰਨਾ ਕੁ ਲੱਗ ਗਿਆ ਆ।
ਦੱਸੋ ਜੀ ਇੰਨਾ ਕਿੱਦਾਂ ਦਾ ਲੱਗਦਾ
ਤੇ ਇੱਕ ਇੱਕ ਜੇ ਉੱਤੇ ਹੋਰ ਲਾ ਦਿੱਤਾ ਜਾਵੇ ਤਾਂ ਹੋਰ ਵਧੀਆ ਹੋ ਜਾਣਾ ਆ। ਤੇ ਵੈਸੇ ਆਪਾਂ ਬਚਾ ਕੇ ਰੱਖ ਲਿਆ ਉਹ ਇੱਧਰ ਵਾਸਤੇ।
ਹੈ?
ਇੱਧਰ ਇੱਕੋ ਹੀ ਲੱਗਣਾ, ਮੈਂ ਨਾ ਉੱਪਰ ਲਾ ਦੇ ਇੱਕ ਇੱਕ ਹੋਰ ਹੋਰ।
ਦਿਖਾਓ ਦੱਸੋ। ਇੱਕ ਇੱਕ ਉਹ ਉੱਪਰ ਲਾਉਣਾ ਹੈ। ਆਹੋ, ਇੱਕ ਸਾਈਡ ਸੋਹਣਾ ਬਣ ਜਵੇ ਨਾ। ਫਿਰ ਆਹ ਲਾਉਣਾ ਪੈਣਾ ਮੇਖ ਦੀ ਤੁਸੀਂ ਜਿਹੜੀ ਲਾਈ ਆ।
ਇੱਕ ਇੱਕ ਲਾ ਦੇ ਉੱਪਰ। ਲਾਉਣੀ ਪਊਗੀ ਇਹ।
ਹੋਰ 2 4 5 ਲੱਗਣੇ ਇੱਧਰ।
ਹੋਰ ਲਾਉਣ ਲੱਗੇ ਆ, ਉਹ ਨਟ ਜਿਹਾ ਵਿੱਚ ਉਹਦੀ ਦਿੱਕਤ ਆ ਰਹੀ ਆ। ਨਟ ਦੇ ਉੱਪਰ ਦੀ ਲਾ ਦੇ, ਸੁਰਾਖ ਕਰ ਦਾਂਗੇ ਉਹਨਾਂ ਕੁ, ਉਹਨਾਂ ਕੁ ਸੁਰਾਖ ਕਰ ਦਾਂਗੇ। ਲਾ ਤਾਂ ਸਹੀ ਤੂੰ।
ਜਾਂ ਇਦਾਂ ਕਰਾਂਗੇ, ਮੋਰੀ ਕੱਢ ਕੇ ਤੇ ਵਿੱਚ ਇਦਾਂ ਸ਼ਿਫਟ ਕਰ ਦਾਂਗੇ, ਕੋਈ ਟੰਗਾ ਹਨਾ।
ਤਾਂ ਉਹੀ ਕਹਿੰਦਾ ਮੈਂ ਵੀ ਤਾਂ ਉਹੀ ਕਹਿਣ ਦਿਆਂ। ਪਹਿਲੇ ਲੰਬਾ ਪੀਸ ਲਾ ਨਾ, ਉੱਧਰ ਲੰਬਾ ਲਾਉਣਗੇ ਪਹਿਲੇ।
ਹਾਂ, ਲੰਬਾ ਹੀ ਲਾਉਣਾ ਪਹਿਲਾਂ।
ਇੱਥੇ ਆਪਾਂ ਤਾਂ ਲਾਉਣਾ, ਇੱਥੋਂ ਕਾਲਾ ਜਿਹਾ ਬਹੁਤ ਹੁੰਦਾ ਆਹ ਚੀਜ਼ ਨੂੰ, ਤਾਂ ਲਾਉਣਾ ਇੱਥੇ ਆਪਾਂ। ਦੀਦੀ ਹੁਣੀ ਕਹਿਣਾ ਇੰਨੇ ਭੇਜੇ ਤਾਂ ਵੀ ਸਰਫਾ ਕਰ ਲਿਆ ਨਹੀਂ ਉਹ 'ਚੋਂ ਵੀ, ਕਹਿਣਾ ਉਹਦੇ 'ਚੋਂ ਵੀ ਸਰਫਾ ਕਰ ਲਿਆ।
ਦੀਦੀ ਉਹਨਾਂ ਨੇ ਕਹਿਣਾ ਬਹੁਤ ਸੋਹਣੇ।
ਲਓ ਜੀ, thank you ਜੀ, thank you ਤੁਹਾਡਾ ਬਹੁਤ ਬਹੁਤ। ਉੱਪਰ ਨਾ ਚਾੜੀ ਉਹਦੇ, ਥੋੜਾ ਜਿਹਾ ਚਾੜੀ ਐਵੇਂ, ਅੱਧਾ ਕੁ ਸੂਤ, ਅੱਧਾ ਅੱਧਾ ਕੁ ਇੰਚ ਚੜ੍ਹ।
ਅੱਧਾ ਵੀ ਚਾੜੂੰਗੀ ਯਾਰ। ਉਹ ਪਏ ਉੱਪਰ ਆ ਰਹੇ ਪਏ, ਇੱਕ ਦੇ ਦੋ।
ਇੱਥੇ ਆ ਪਏ ਉਹ।
ਸਿੱਧਾ।
ਲਓ ਜੀ, ਹੈਗਾ ਕਿ ਨਹੀਂ ਹੈਗਾ ਕੋਈ?
ਡੈਡੀ ਨੂੰ ਪਤਾ ਕਿੱਡੇ ਕਿੱਡੇ ਸਰੀਏ, ਪਤਾ ਕਿੱਡੇ ਕਿੱਡੇ ਪਾਏ ਆ।
ਤੂੰ ਇੱਥੇ ਸੀਗੀ ਉਦੋਂ ਤੂੰ ਪਾਏ ਸੀਗੇ?
ਸਾਡੀ ਗੀਟੀ ਜਦੋਂ ਤੋੜੀ, ਕਿੱਡੇ ਕਿੱਡੇ ਸਰੀਏ।
ਉਹ ਹੈ ਨਹੀਂ ਪਾਇਆ ਕੋਈ ਵੀ ਸਰੀਆ ਚ, ਅੱਗੇ ਨੂੰ ਹੋ ਜਾ। ਉਹ ਨਾ ਨਵੇਂ ਕੰਮ ਪਾ ਕੇ ਬਹਿ ਜੀ ਇੱਥੇ।
ਮੰਮੀ, ਕਿੱਦਾਂ ਲੱਗਦੀ ਫਿਰ ਰਸੋਈ?
ਘੈਂਟ ਹੀ ਬਣ ਗਈ ਹੁਣ ਤਾਂ।
ਘੈਂਟ ਬਣ ਗਈ ਗੱਲਬਾਤ।
ਲਓ ਜੀ, ਘੈਂਟ ਰਸੋਈ ਬਣ ਗਈ ਘੈਂਟ। ਕੈਨੇਡਾ ਤੋਂ ਆਏ ਵਾਲਪੇਪਰ।
ਤੇ ਕੈਨੇਡਾ ਤੋਂ ਵਾਲਪੇਪਰ ਆਏ ਹੁਣ ਤਾਂ ਰਸੋਈ ਘੈਂਟ ਬਣੇ ਨਾ, ਇਦਾਂ ਹੋ ਹੀ ਨਹੀਂ ਸਕਦੀ। ਕੈਨੇਡਾ ਵਾਲੇ ਦੀ ਚੋਇਸ ਫਿਰ ਅਲੱਗ ਹੀ ਹੁੰਦੀ।
ਦੀਦੀ, ਆਹ ਵਾਲਪੇਪਰ ਬਹੁਤ ਵਧੀਆ ਆ। ਇਹ ਫਟਦਾ ਨਹੀਂ ਹੈਗਾ।
ਹਾਂ, ਬਹੁਤ। ਜਿੱਦਾਂ ਮਰਜ਼ੀ ਲਾਈ ਜਾਓ, ਫੜਦਾ ਬਹੁਤ ਸੀ।
ਜਿੱਦਾਂ ਉਹ ਇੱਕ ਵਾਰੀ ਲਾ ਦੋ ਨਾ, ਮੁੜ ਕੇ ਚਿੰਬੜ ਜਾਂਦਾ ਸੀ, ਉਹ ਲੱਥਦਾ ਨਹੀਂ ਸੀ ਨਾਲੋਂ ਮੁੜ ਕੇ। ਫਟ ਫਟ ਕੇ ਲੱਥਦਾ ਸੀ ਉਹ।
ਉਹ ਫਟ ਕੇ ਲੱਥਦਾ ਸੀ।
ਇਹ ਫਟਦਾ ਨਹੀਂ ਹੈਗਾ।
ਇਹ ਫੜਦਾ ਨਹੀਂ।
ਇਹ ਮਤਲਬ ਕਾਗਜ਼ ਮਟੀਰੀਅਲ ਜਿਹਾ ਥੋੜਾ।
ਜਿੱਦਾਂ ਹੈ।
ਨਹੀਂ ਗਲੂਗਾ ਤਾਂ ਗਲੂਗਾ।
ਨਹੀਂ ਨਹੀਂ,
ਇਹ ਨਹੀਂ ਫੜਦਾ, ਉਹ ਜਿਹੜਾ ਦੂਜਾ ਉਹ ਫੜਦਾ ਸੀ। ਆਹ ਜਿੱਦਾਂ ਮਰਜ਼ੀ ਲਾਈ ਜਾਓ।
ਉਹ ਲਿਫਾਫਾ ਜਿਹਾ ਉਹ ਪਤਾ ਕੀ, ਉਹ ਸੈਲਫ ਵਾਸਤੇ ਸੀਗਾ ਉਹ।
ਹਾਂ।
ਉਹ ਸੈਲਫ ਲਈ ਸੀਗਾ ਉਹ ਤੇ ਪਾਣੀ ਡਿੱਗਣਾ ਨਾ।
ਲਾਇਆ ਤਾਂ ਸੈਲਫ ਤੇ ਹੀ ਆ ਉਹ ਪਰ।
ਉਹ ਗੇਮ ਹੀ ਇਹ ਸੀਗੀ, ਸੈਲਫ ਵਾਲਾ ਸੀਗਾ ਉਹ।
ਇਹ ਤੇ ਮੀਂਹ ਪੈ ਗਿਆ ਤਾਂ ਜੇ ਮੀਂਹ ਪੈ ਗਿਆ ਤੇ ਪਾਣੀ ਡਿੱਗਣਾ ਹੀ ਹੈ ਤੇ ਵੀ।
ਇਹ ਨਹੀਂ ਜਾਣਾ ਕਿਤੇ ਵੀ, ਇਹ ਦੂਜਾ ਪਲੇਨ ਹੀ ਹੈ, ਪਾਣੀ ਡੁੱਲੇ ਜੋ ਮਰਜ਼ੀ ਹੋਵੇ, ਵਾਟਰਪ੍ਰੂਫ ਆ।
ਇਹ ਨਹੀਂ ਜਾਣਾ, ਪਾਣੀ ਡੁੱਲੇ ਚਾਹੇ ਜੋ ਮਰਜ਼ੀ ਹੋਵੇ।
ਬਾਕੀ ਹੁਣ ਦੇਖੋ ਕੀ ਰਿਜ਼ਲਟ ਮਿਲਦਾ ਆ।
ਨਹੀਂ, ਇਹ ਤਾਂ ਯਾਰ ਵਧੀਆ ਮੈਨੂੰ ਆਪਾਂ ਕਹਾਂ।
ਏਦਾਂ ਹੀ ਧੱਕ ਦੀ ਨਟ ਦੇ ਵਿੱਚ ਇਹਨੂੰ। ਲੈ ਬਈ, ਹੋ ਹੀ ਗਈ ਰਸੋਈ ਤਕਰੀਬਨ। ਆਪਾਂ ਤਾਂ ਕੱਲ ਮੁਕਾਤਾ ਸੀ ਕੰਮ, ਬਟ ਅੱਜ ਫੇਰ ਕੈਨੇਡਾ ਵਾਲਿਆਂ ਨੇ ਸਾਡਾ ਕੰਮ ਸ਼ੁਰੂ ਕਰਵਾਤਾ।
ਕੈਨੇਡਾ ਵਾਲੇ ਕਹਿੰਦੇ ਵਾਲਪੇਪਰ ਤਾਂ ਲਵਾ ਲਓ, ਰਸੋਈ ਦਾ ਅਸਲੀ ਕੰਮ ਤਾਂ ਕਰਨਾ।
ਕਹਿੰਦੇ ਵਾਲਪੇਪਰ ਦਾ ਲਾਓ ਰਸੋਈ 'ਚ, ਵਾਲਪੇਪਰ ਤੋਂ ਬਿਨਾਂ ਰਸੋਈ ਅਧੂਰੀ ਆ। ਇਹ ਆ ਕਿ ਦੀਦੀ ਤੁਸੀਂ ਸਾਨੂੰ ਉਹ ਵਾਲਾ ਭੇਜਿਆ ਸੀਗਾ ਤੇ ਉਹਦੇ ਕਰਕੇ ਸਾਡੀ ਰਸੋਈ ਦੀ ਜੂਨ ਸੁਧਰ ਗਈ।
ਆਹੋ, ਨਹੀਂ ਤਾਂ ਹੀ ਕਰਨਾ ਹੀ ਨਹੀਂ।
ਰਸੋਈ ਵੱਲ ਨੂੰ ਆਪਾਂ ਹੋ ਗਏ, ਨਹੀਂ ਤਾਂ ਆਪਾਂ ਰਸੋਈ ਵੱਲ ਨੂੰ ਹੋਣਾ ਨਹੀਂ ਸੀਗਾ। ਉਹਦੇ ਕਰਕੇ ਰਸੋਈ ਨੂੰ ਲੱਗ ਪਏ, ਫਿਰ ਸਾਨੂੰ ਪਿਆਰ ਮਿਲਦਾ ਰਿਹਾ ਸਾਰਿਆਂ ਦਾ। ਉਹਦੇ ਕਰਕੇ ਫਿਰ ਅਸੀਂ ਰਸੋਈ ਦੀ
ਸਾਰੇ ਕਹਿੰਦੇ ਨੇ ਇਦਾਂ ਕਰੋ, ਇਦਾਂ ਕਰੋ, ਹੀ ਕਰਦੇ ਰਹੇ।
ਜਿੱਦਾਂ ਦਾ ਕਹਿੰਦੇ ਰਹੇ ਉਦਾਂ ਦਾ ਅਸੀਂ ਕਰਦੇ ਰਹੇ ਤੇ ਸਾਡੀ ਰਸੋਈ ਐ ਨਾ ਹੁਣ ਵਧੀਆ ਬਣ ਗਈ ਆ।
ਇਹ ਨਾ ਵਾਲਪੇਪਰ ਨੂੰ ਜਿੱਦਾਂ ਮਰਜ਼ੀ ਪੰਗੇ ਲਈ ਜਾਓ।
ਤੁਹਾਡੀ ਇੱਕ ਨਿੱਕੀ ਜਿਹੀ ਦੇਖ ਲਓ ਤੁਸੀਂ ਪਹਿਲ ਕੀਤੀ ਆ, ਉਹ ਤੋਂ ਕਿੰਨਾ ਕੁਛ ਹੋ ਗਿਆ।
ਸਹੀ ਗੱਲ ਹੈ ਯਾਰ। ਇਦਾਂ ਲੱਗਦਾ ਹੈ ਤੇ ਸਮਝ ਹੀ ਲੱਗਦਾ ਕਿੱਥੋਂ ਕੱਟ ਵੱਜਣਾ, ਕੀ ਹੋਣਾ ਆ। ਜ਼ਿਆਦਾ ਹੀ ਪਾੜਨਾ ਪੈਣਾ।
ਕੈਂਚੀ ਮਾਰਨਾ ਉੱਥੇ ਜਿੱਥੇ ਨਟ ਲੱਗਣਾ, ਜਾਰੇ ਪਾੜਦੇ ਇੱਥੋਂ ਥੱਲੇ ਨੂੰ ਕਰਦੇ ਜਾਰੇ, ਦੁਬਾਰਾ ਬਾਕੀ ਲਾ ਦਾਂਗੇ ਉੱਥੇ ਉਹ।
ਇਹ ਉੱਪਰ ਉੱਪਰ ਜਾਵੇ, ਉੱਪਰ ਹੋਵੇ।
ਹਨਾ?
ਇਹ ਥੱਲੇ ਵੀ ਨਹੀਂ ਚੰਗਾ ਲੱਗਦਾ।
ਇਹ ਥੱਲੇ ਭਾਂਡੇ ਆ ਜਾਂਦੇ ਵੇ।
ਹੂੰ, ਇੱਧਰ ਹੀ ਲਾ ਲਾ ਤੂੰ।
ਚੱਲ ਰਹਿਣ ਦੇ, ਦੇ ਲੈਂਦੇ ਕਮੈਂਟ ਬਾਕਸ ਵਿੱਚ ਕੀ ਕਹਿੰਦੇ ਆ।
ਜੇ ਉੱਪਰ ਲੱਗ ਗਿਆ ਤਾਂ ਕਿੱਦਾਂ ਲੱਗਣਾ? ਕਿੱਥੇ ਗਿਆ?
ਉੱਪਰ ਲਾ ਕੇ ਦਿੱਤਾ ਮਾੜਾ ਜਿਹਾ।
ਉਹ ਵੀ ਲੱਗੀ ਲੱਗਦੀ।
ਦੋ ਬਚੇ ਆ, ਬਾਕੀ ਸਲਾਹ ਲੈ ਲਾਂਗੇ ਆਪਣੇ ਫਰੈਂਡਸ ਦੀ ਵੀ, ਦੋਸਤਾਂ ਮਿੱਤਰਾਂ ਦੀ ਕੀ ਕਹਿੰਦੇ ਆ, ਭੈਣਾਂ ਭਰਾਵਾਂ ਦੀ।
ਕੀ ਕਹਿੰਦੇ ਨੇ ਸਾਰੇ ਜਾਣੇ। ਉੱਪਰ ਲੱਗ ਕੇ ਵੀ ਕੰਪਲੀਟ ਨਹੀਂ ਹੋਣਾ ਪੂਰਾ ਹਨਾ, ਥੋੜੀ ਜਿਹੀ ਬਚਦੀ ਉੱਤੇ ਫੇਰ ਵੀ।
ਫੇਰ ਬਚ ਜਾਣਾ, ਫੇਰ ਉੱਪਰ ਬਚਣਾ।
ਫੇਰ ਉਹ ਬਚਣਾ ਉਹ ਲੱਗ ਜਾਣਾ ਨਾ, ਇੱਧਰ ਕਿਹੜਾ ਪੂਰਾ ਲੱਗਣਾ ਆ, ਜਿਹੜਾ ਉਹ ਬਚਣਾ ਟੋਟੇ ਲੱਗ ਜਾਣੇ ਉੱਪਰ
ਥੋੜਾ ਹੀ ਹੋਇਆ।
ਇੱਧਰ ਤਾਂ ਆਹੀ ਲੱਗ ਜਾਣਾ ਬਚਿਆ,
ਆ, ਤੇ ਫਿਰ ਉੱਪਰ ਲੱਗ ਜਾਣਾ ਉਹ।
ਇੱਕ ਇੱਧਰ ਲੱਗਣਾ,
ਤੇ ਕਾ ਇੱਥੇ ਲੱਗਣਾ।
ਇੱਧਰ ਵੀ ਲੱਗਣਾ ਹਨਾ।
ਚਲੋ ਦੇਖਦੇ ਆਂ। ਤੇ ਹੋ ਗਿਆ ਕੰਪਲੀਟ ਸਾਰਾ ਹੁਣ?
ਹੋਰ ਆਹ ਹੋ ਗਿਆ।
ਚਲੋ ਕਰੋ ਫੇਰ ਸਾਰਿਆਂ ਨੂੰ।
Bye bye.
Bye bye. ਸ਼ਾਇਦ ਕਿੱਦਾਂ
ਲਓ ਜੀ, ਆਪਾਂ ਤਾਂ ਕੰਮ ਨਿਬੇੜਿਆ ਸੀਗਾ, ਪਰ ਕੈਨੇਡਾ ਵਾਲਿਆਂ ਨੇ ਸਾਨੂੰ ਫਿਰ ਕੰਮ ਤੇ ਲਾ ਦਿੱਤਾ ਆ। Thank you ਦੀ ਤੁਹਾਡਾ, ਤੁਸੀਂ ਸਾਨੂੰ ਵਾਲਪੇਪਰ ਭੇਜਿਆ ਕੈਨੇਡਾ ਤੋਂ।
ਬਹੁਤ ਸੋਹਣੇ ਲੱਗਣ ਦੇ ਵਾਲਪੇਪਰ, ਉਹਦਾ ਜੇ ਉੱਪਰ ਲੱਗ ਕੇ ਸੋਹਣੇ ਲੱਗਣੇ ਨਾ ਵੀ, ਬਾਕੀ ਇਦਾਂ ਲੱਗਣ ਦੇ ਆ।
ਤੇ ਹਾਂ,
ਮੰਮਾ ਮੰਮਾ ਮੰਮਾ, ਇਹ ਮੈਨੂੰ ਦੇ ਦੋਗੇ?
ਏਦਾਂ ਲੱਗਦਾ ਪਿਆ
ਮੰਮਾ
ਇਹ ਨਹੀਂ ਪੁੱਤ ਹੀ ਲਾਉਣਾ ਪੁੱਤ, ਇਦਾਂ ਲਾਉਣਾ ਮੇਰੇ।
ਲਾਉਣਾ ਗੁੱਗੂ ਓਏ, ਗੁੱਗੂ ਲਾਉਣਾ।
ਲਓ ਜੀ, ਸਾਡੀ ਰਸੋਈ ਦੀਦੀ ਘੈਂਟ ਬਣਾਉਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਹਾਡਾ ਜਿੰਨਾ ਸਹਿਯੋਗ ਤੁਹਾਡਾ ਆ, ਅਸੀਂ ਤੁਹਾਨੂੰ thank you ਕਰਦੇ ਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਪਾਣੀ ਪਿਓ।
ਜਿੰਨੀ ਮਿਹਨਤ ਅਸੀਂ ਕੀਤੀ ਉਹ ਤਾਂ ਜ਼ਿਆਦਾ ਤੁਹਾਡੀ ਵੀ ਹੈ, ਕਿਉਂਕਿ ਸ਼ੁਰੂ ਕੰਮ ਤੁਸੀਂ ਕੀਤਾ ਸੀ ਤੇ ਸਾਡਾ ਤਾਂ ਕੋਈ ਇੱਦਾਂ ਦੇ ਦਿਮਾਗ ਵਿੱਚ ਹੈ ਨਹੀਂ ਸੀ ਕਿ ਰਸੋਈ ਦਾ ਕੰਮ ਕਰੀਏ, ਤੇ ਤੁਸੀਂ ਸ਼ੁਰੂਆਤ ਕੀਤੀ ਵਾਲਪੇਪਰ ਤੋਂ ਤੇ ਅਸੀਂ ਸ਼ੁਰੂਆਤ ਅੱਗੇ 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 ਵਧੀਏ।
ਕਰਦੇ ਗਏ ਤੇ ਵੱਧਦੇ ਗਏ। ਪਰਮਾਤਮਾ ਸਭ ਨੂੰ ਵਾਧਾ ਦੇਵੇ ਤੇ ਸਭ ਨੂੰ ਵਾਧੇ ਕਰੇ ਸਭ ਵਿੱਚ, ਸਭ ਨੂੰ ਤਰੱਕੀਆਂ ਬਖਸ਼ੇ।
ਸਾਰੇ ਆਪਣੀ ਮਿਹਨਤ ਨਾਲ ਹੀ ਕਰਦੇ ਆ ਜਿਹੜਾ ਕੰਮ ਕਰਦੇ, ਜਿਹੜੀ ਮਿਹਨਤ ਹੁੰਦੀ ਨਾ ਉਹ ਤਾਂ ਤੁਹਾਡੀ ਆ।
ਤੇ ਸਾਡੇ ਨਾਲ ਕਿਸੇ ਦਾ ਫਾਇਦਾ ਹੁੰਦਾ ਤਾਂ ਅਸੀਂ ਕਿਉਂ ਉਹਨੂੰ ਕੰਮ ਰੋਕਣਾ।
ਅਸੀਂ ਕਿਸੇ ਨੂੰ ਨਹੀਂ ਕਹਿੰਦੇ, ਚਾਹੇ ਜੋ ਕੁਝ ਮਰਜ਼ੀ ਕਰੋ, ਜੇ ਕਿਸੇ ਦਾ ਸਾਡੇ ਨਾਲ ਕੋਈ ਵੀ ਇੰਨਾ ਕੁ ਵੀ ਫਾਇਦਾ ਹੁੰਦਾ ਤੁਸੀਂ ਕਰੋ।
ਕਿੱਥੇ ਵਿਛਾਤੇ? ਗੀਠੀਆਂ ਬਣਾਤੀਆਂ। ਚਲੋ ਜੀ, ਜਿਹੜੇ ਵਾਲਪੇਪਰ ਦੀ ਉਹ ਸੀਗੇ ਵਾਈਟ, ਉਹ ਵੀ ਆਪਾਂ ਕੰਮ 'ਚ ਲੈਂਦੇ ਆ ਜੀ, ਉਹਦੀਆਂ ਬਣਾ ਲਈਆਂ ਗੀਠੀਆਂ। ਮਾਤਾ ਸਾਡੀ ਨੇ ਗੀਠੀਆਂ ਬਣਾ ਕੇ ਰੱਖਤੀਆਂ ਜੀ। ਹੋਰ ਵੀ ਸੀਗੇ
ਆਹ ਇੱਧਰ ਵੀ ਲਾਤੀ ਗਿੱਠੀ।
ਆ, ਉਹ ਵਧੀਆ ਅਖਬਾਰਾਂ ਨਾਲੋਂ ਇਹ ਐਵੇਂ ਖਰਾਬ ਕਰਤੇ ਤੁਸੀਂ ਲਿਆ ਕੇ।
ਆਹੋ
ਚਿੱਟੀਆਂ ਦੇ ਤਾਂ ਕਿੰਨੇ ਆ ਤਾਂ ਖਾਦੇ ਹੀ ਤਾਂ।
ਤੇ ਹੁਣ ਇਹ ਕਮਰੇ ਦੀ ਰਹਿ ਗਈ ਆ ਕੰਮ,
ਸਹਿ ਨਹੀਂ ਕੱਟੇ,
ਹੈਂ?
ਇਹਦਾ ਦੇਖੋ ਕਦੋਂ ਹੁੰਦਾ।
ਸਹਿ ਕੱਢਤੇ।
ਆ ਦੋ ਕੁ ਖਰਾਬ ਕੀਤੇ, ਬਾਕੀ ਤਾਂ ਹੈਗੇ ਆ।
ਆਹ ਤਾਂ ਕਾ ਪਿਆ,
ਇਹ ਕੱਟਿਆ ਵਾਧੂ ਹੀ ਆ।
ਇਹ ਕਿੱਥੇ ਲਾਉਣਾ?
ਇਹ ਕਿੱਥੇ ਲਾਉਣਾ ਸੀ?
ਇਹ ਵੀ ਕਿਤੇ ਲੱਗੂਗਾ ਜੀ। ਜੱਸੂ ਸਾਡੀ ਸੌਂ ਗਈ ਆ, ਸ਼ੈਜੂ ਸਾਡੀ ਇੱਧਰ ਬੈਠੀ ਆ, ਇੱਧਰ ਮੈਡਮ ਸਾਡੀ ਫੋਨ ਤੇ ਲੱਗ ਗਈ। ਹੁਣ ਇਹਦਾ ਕੰਮ ਨਿਬੜ ਗਿਆ ਹੁਣ ਸਾਰਾ।
ਕਿੱਥੋਂ ਨਿਬੜ ਗਿਆ? ਹਲੇ ਦਾਲ ਬਣਾਉਣੀ ਆ, ਰੋਟੀ ਬਣਾਉਣੀ ਆ। ਇਹ ਦੱਸੋ ਕੀ ਬਣਾਉਣਾ ਯਾਰ ਅੱਜ?
ਬਸ ਦਾਲ ਬਣਾਉਣੀ, ਰੋਟੀ ਬਣਾਉਣੀ, ਇਹੀ ਕੰਮ ਬਸ।
ਰੋਜ਼ ਦਾ ਪੰਗਾ ਹੀ ਰਹਿੰਦਾ, ਕੀ ਬਣਾਈਏ ਕੀ ਬਣਾਈਏ।
ਤੇ ਦੋਸਤੋ ਝੂਲਾ ਹੀ ਥੱਲੇ ਲੈ ਆਂਦਾ ਸੀਗਾ ਇੱਦਾਂ ਕਰਕੇ, ਉੱਪਰ ਸੀਗਾ ਜ਼ਿਆਦੇ, ਥੱਲੇ ਲੈ ਆਂਦਾ ਸੀ ਰੱਸੀਆਂ ਪਾ ਕੇ।
ਦੱਸ ਦਿੱਤਾ ਹੀ ਪਹਿਲਾਂ।
ਦੱਸਤਾ ਇਹ
ਮੈਂ ਕਹਿੰਨੀ ਆ ਰੋਜ਼ ਦਾ ਪੰਗਾ ਹੀ ਰਹਿੰਦਾ, ਕੀ ਬਣਾਵਾਂ ਅੱਜ, ਦੱਸੋ ਤੁਸੀਂ ਕੀ ਬਣਾਉਣਾ।
ਕਿਹੜੀ ਕਿਹੜੀ ਲੇਡੀਜ਼ ਨੂੰ ਪੰਗਾ ਰਹਿੰਦਾ ਜੀ ਰੋਜ਼ ਦਾ ਬਣਾਉਣ ਦਾ, ਕੀ ਕੀ ਬਣਾਈਏ? ਤੁਸੀਂ
ਬੰਦਿਆਂ ਨੂੰ ਤਾਂ ਪੰਗਾ ਹੀ ਨਹੀਂ ਹੁੰਦਾ, ਬਸ ਜਨਾਨੀਆਂ ਛੱਡ ਦਿੰਦੇ, ਬਣਾਓ ਜੋ ਮਰਜ਼ੀ।
ਸਾਨੂੰ ਕਮੈਂਟ ਬਾਕਸ ਵਿੱਚ ਦੱਸ ਦਿਆ ਕਰੋ ਜੀ ਕੀ ਬਣਾਉਂਦੇ ਆ ਤੁਸੀਂ ਰੋਜ਼, ਤੇ ਅਸੀਂ ਉਸ ਹਿਸਾਬ ਨਾਲ ਦੇਖ ਲਿਆ ਕਰਾਂਗੇ ਕੀ ਕੀ ਬਣਾਉਂਦੇ ਆ ਸਾਰੇ ਜਾਣੇ, ਤੇ ਫਿਰ ਉਸ ਹਿਸਾਬ ਨਾਲ ਬਣਾ ਲਿਆ ਕਰਾਂਗੇ। ਹੈਲੋ ਹੈਲੋ, ਕੀ ਟਾਈਮਿੰਗ ਦਾ ਪੱਕਾ ਨਹੀਂ ਪਤਾ, ਜਾਣਾ ਹੈਗਾ।
ਹੁਣ ਆ ਗਿਆ।
ਕਿੱਥੇ ਵਿਛਾਓਗੇ ਅਖਬਾਰ?
ਇੱਥੇ ਪਹਿਲਾਂ ਪਰਦੇ ਲਾਏ ਸੀ,
ਓਕੇ, ਇੱਥੇ ਪਹਿਲੇ ਅਸੀਂ ਲਾਏ ਸੀ ਜੀ ਪਰਦੇ।
ਪਰਦੇ ਮਤਲਬ ਲਾ ਦਿੱਤੇ।
ਪੜਦਾ ਨਹੀਂ ਲਾਉਣਾ।
ਪਾਪਾ ਦੇ
ਪਰਦੇ ਨੇ ਜ਼ਿਆਦਾ ਖਲਾਰਾ ਜਿਹਾ ਹੋ ਗਿਆ ਸੀਗਾ, ਇਸ ਕਰਕੇ ਆਪਾਂ ਪਰਦੇ ਚੱਕਤੇ ਆ। ਤੇ ਹੁਣ ਆਪਾਂ ਕਰਨ ਲੱਗੇ ਇੱਥੇ ਇਹਦੀਆਂ ਵੀ ਗਿੱਠੀਆਂ ਗੁੱਠੀਆਂ ਤੋੜਨੀਆਂ, ਤੇ ਇਹ ਵੀ ਕਮਰਾ ਦੇਖਦੇ ਆ ਕਰਕੇ ਕਿੱਦਾਂ ਦਾ ਹੁੰਦਾ ਆ।
ਹਾਂ, ਪੀਏ ਮਾਰ।
ਤੇ ਤੁਸੀਂ ਇੱਦਾਂ ਹੀ ਸਾਨੂੰ ਸਾਰੇ ਪਿਆਰ ਕਰਦੇ ਰਹੋ, ਬਸ ਹੌਲੀ ਹੌਲੀ ਪਰਮਾਤਮਾ ਹੌਲੀ ਹੌਲੀ ਗੁੱਡੀ
ਇਹਨਾਂ ਤੋਂ ਨਹੀਂ ਲੋੜ।
ਜੇ ਮੈਂ ਨਾ ਕੋਈ ਵੀ ਚੀਜ਼ ਮੈਂ ਤਿਆਰੀ ਕਰਦੀ ਆ ਤਾਂ ਫੇਰ ਉਹ ਮੇਰੇ ਹਿਸਾਬ ਨਾਲ ਹੀ ਹੁੰਦੀ ਆ।
ਚੜਾਉਂਦਾ ਹੁੰਦਾ।
ਮੈਂ ਸਭ ਕੁਝ ਸੁੱਟ ਸੁੱਟ ਦਿੰਦੀ ਆ ਰਸੋਈ ਦਾ, ਮੈਂ ਸਾਰਾ ਫਾਲਤੂ ਸਮਾਨ ਸਾਰਾ ਹੀ ਬਾਹਰ ਸੁੱਟ ਦਿੱਤਾ, ਜੋ ਚੰਗਾ ਲੱਗਾ ਉਹੀ ਰੱਖਿਆ। ਇਸ ਕਰਕੇ ਕਿਉਂਕਿ ਸਮਾਨ ਉਹ ਹੋਵੇ ਜਿਹੜਾ ਵਰਤਣ ਵਾਲਾ ਆ।
ਤੇ ਕੱਲ੍ਹ ਤੈਨੂੰ ਘਰ ਵਾਲਾ ਨੀ ਚੰਗਾ ਲੱਗੂ ਵੀ ਚੱਕ ਕੇ ਬਾਹਰ ਸੁੱਟ ਦੂ।
ਨਾ ਦੱਸ, ਸਮਾਨ ਦੀ ਗੱਲ ਕੀਤੀ, ਘਰ ਵਾਲੇ ਤਾਂ ਗੱਲ ਹੀ ਨਹੀਂ ਕੀਤੀ।
ਅੱਛਾ, ਸਮਾਨ ਦੀ, ਠੀਕ ਆ।
ਜੇ ਘਰ ਵਾਲੇ ਲੈ ਕੇ ਵੀ ਵਿੱਚ ਆਈ ਜਾਂਦੇ, ਦੱਸ ਮੰਮੀ।
ਤੂੰ ਤਾਂ ਕਹਿੰਦੀ ਮੈਨੂੰ ਜੋ ਨਹੀਂ ਚੰਗਾ ਲੱਗਦਾ ਉਹ ਚੱਕ ਕੇ ਬਾਹਰ ਸੁੱਟਦੀ,
ਲੈ ਮੈਂ ਸਮਾਨ ਵੀ ਕਿਹਾ ਇਹ ਵਿੱਚ, ਮੈਂ ਕਿਹਾ ਜਿਹੜਾ ਮੈਨੂੰ ਸਮਾਨ ਨਹੀਂ ਚੰਗਾ ਲੱਗਦਾ ਮੈਂ ਚੱਕ ਕੇ ਬਾਹਰ ਸੁੱਟ ਦਿੰਦੀ ਆ।
ਤੇ ਮੈਂ ਕਹਿੰਦੀ ਜੇ ਘਰ ਵਾਲਾ ਵੀ ਨੀ ਚੰਗਾ ਲੱਗਦਾ ਉਹ ਵੀ ਚੱਕ ਕੇ ਬਾਹਰ ਸੁੱਟ ਦਿੰਦਾ। ਆਵਾਜ਼ ਘੱਟ ਕਰ ਪੁੱਤ।
ਤੁਸੀਂ ਚੱਕ ਹੋਣੇ ਆ, ਤੁਸੀਂ ਆਪ ਚੱਕ।
ਲੈ ਵੇ
ਹੁਣ ਸੂਟ ਖਰਾ ਕੱਢ, ਜਿਹੜਾ ਜੈਪੁਰ ਵੀ ਕੱਢ ਦੇਣਾ ਬਾਹਰ।
ਮਾਤਾ ਆਪਣੇ ਕਮਰੇ ਦੀ ਆਪ ਸਫਾਈ ਕਰ ਰਹੀ ਆ। ਹੁਣ ਸਾਰਿਆਂ ਨੇ ਕਹਿਣਾ ਤੁਸੀਂ ਉਹਨਾਂ ਦੇ ਕਮਰੇ ਦੀ ਕਿਉਂ ਨਹੀਂ ਸਫਾਈ ਕਰਦੇ। ਉਹ ਸਾਡੇ ਤੋਂ ਵੱਖਰੇ ਨਹੀਂ ਹੈਗੇ, ਸਾਡੇ ਨਾਲ ਹੀ ਰਹਿੰਦੇ ਆ ਜੀ। ਆਪਾਂ ਕਰਾਂਗੇ ਉਹਨਾਂ ਦੇ ਕਮਰੇ ਦੀ ਸਫਾਈ, ਜਦੋਂ ਟਾਈਮ ਆਊਗਾ ਉਹਨਾਂ ਦੇ ਕਮਰੇ ਦੀ ਕਰਾਂਗੇ।
ਇਹ ਜਦੋਂ ਮੈਂ ਇੱਧਰਲੇ ਕਮਰੇ ਦੀ ਸਫਾਈ ਕੀਤੀ, ਫਿਰ ਜੋ ਫਾਲਤੂ ਸਮਾਨ ਚੱਕ ਬਾਹਰ, ਚੱਕ ਬਾਹਰ, ਫਿਰ ਮੈਂ ਕਹਿੰਦਾ ਨਹੀਂ ਨਹੀਂ, ਰਹਿਣ ਦੇ, ਰਹਿਣ ਦੇ।
ਤੇ
ਨਹੀਂ, ਫਿਰ ਵਰਤਣਾ ਚੀਜ਼ ਤੇ ਰੱਖਣੀ ਆ।
ਕੱਲ ਮੈਂ ਗਲਾਸੀਆਂ ਸੁੱਟਤੀਆਂ, ਮਾਤਾ ਨੇ ਫੇਰ ਧੋ ਕੇ ਅੰਦਰ।
ਜੋ ਮਾਤਾ ਨੇ ਰੱਖਿਆ ਇੱਥੇ ਬਾੜ ਕੇ ਸਭ ਕੁਝ ਚੱਕ ਕੇ ਮਾਰਨਾ ਬਾਹਰ। ਜੋ ਮਾਤਾ ਦੇ ਦਾਜ ਦਾ ਸਮਾਨ ਸਾਰਾ ਫੱਟੇ ਓਲੇ ਪਿਆ ਆ, ਦਾਜ ਦਾ ਸਮਾਨ ਉਹ ਵੀ ਚੱਕ ਕੇ ਬਾਹਰ।
ਹੈਂ, ਮੈਂ ਕੀ ਕਹਿੰਦੀ ਆ, ਮੈਂ ਕੀ ਕਹਿੰਦੀ ਆ, ਕੱਲ ਮੈਂ ਕਿਹਾ ਮੈਂ ਗਲਾਸੀਆਂ ਸੁੱਟੀਆਂ ਕੱਚ ਦੀਆਂ, ਮਾਤਾ ਨੇ ਧੋ ਕੇ ਫੇਰ ਅੰਦਰ ਰੱਖ ਲਈਆਂ।
ਉਹ ਨਵੀਆਂ ਤੇ ਗਲਾਸੀਆਂ ਉਹ ਟੁੱਟੀਆਂ ਥੋੜੋ, ਉਹ ਨੀ ਟੁੱਟੀਆਂ ਆ, ਟੁੱਟੀਆਂ ਨੀ, ਮੈਂ ਪੀਣੀ ਟੁੱਟੀ ਮੈਂ ਰਾਹ ਨਹੀਂ ਤੀ ਵਿੱਚ।
ਮਾਤਾ ਕਹਿੰਦੀ ਨਵੀਆਂ ਗਲਾਸੀਆਂ। ਉਹ ਤੇ ਹੁਣ ਕਿੱਦਾਂ ਪਾਣੀ ਨਾਲ ਥੱਲੇ ਐਡਾ ਬੜਾ ਡੰਡਾ ਆ, ਉਹ ਦਿੰਦੇ ਨੂੰ ਵੀ ਸ਼ਰਮ ਆਉਂਦੀ। ਹੁਣ ਗਲਾਸੀਆਂ ਏਦਾਂ ਦੀਆਂ ਚੱਲਦੀਆਂ ਆ ਹੈਗੀਆਂ ਸਾਡੇ ਕੋਲ, ਮੈਂ ਤਾਂ ਉਹ
ਉਹ ਜੂਸ ਵਾਸਤੇ
ਇਹ ਕਿੱਥੋਂ
ਸੁੱਟੀਆਂ ਸੀ ਆ
ਆ,
ਚੱਲਦੀਆਂ ਇਦਾਂ ਦੀਆਂ ਵੀ ਹੁਣ?
ਆ ਚੱਲਦੀਆਂ ਹੁਣ।
ਜੂਸ ਵਾਸਤੇ ਆ ਉਹ।
ਉਹ ਮਾਤਾ ਕਹਿੰਦੀ ਜੂਸ ਵਾਸਤੇ ਆ ਉਹ
ਦੱਸ ਦੇਣਾ ਕਮੈਂਟ ਬਾਕਸ 'ਚ, ਚੱਲਦੀਆਂ ਨਹੀਂ ਚੱਲਦੀਆਂ। ਉਹ ਜੂਸ ਵਾਸਤੇ ਮਾਤਾ ਨੇ ਜੂਸ ਪੀਣਾ, ਉਹ ਸੰਤਰੇ ਦਾ ਕੱਢ ਕੇ।
ਹੈ ਗਲਾਸੀ ਜੂਸ।
ਅੱਗੇ ਸਿਆਲਾਂ ਨੂੰ ਸੰਤਰੇ ਆ ਜਾਣੇ ਆ ਦੋਸਤੋ, ਤੇ ਸਾਰਿਆਂ ਨੇ ਜੂਸ ਪੀਣਾ ਆ ਰਲ ਮਿਲ ਕੇ।
ਪਤਾ ਉਹ ਪਤਾ ਜਿਹੜਾ ਬਾਗ ਵਾਲੇ ਤੋੜ ਕੇ ਲੈ ਜਾਂਦੇ ਨਾ, ਫਿਰ ਬਾਅਦ ਚੋਂ ਅਸੀਂ ਜਿਹੜੇ ਬਚੇ ਹੁੰਦੇ ਸੰਤਰੇ ਉਹ ਤੋੜਨ ਜਾਂਦੇ
ਉਹ ਤੋੜਨਾ ਚਾਹੀਦਾ ਹੁੰਦਾ ਕਿ ਤੁਹਾਨੂੰ ਫੁੱਲ ਬਲੌਗ ਦਿਖਾ ਲੈਣੇ ਸਾਰੇ ਇਦਾਂ ਦੇ,
ਹੈ।
ਸਾਰੇ ਬਲੌਗ 'ਚ ਦਿਖਾ ਲਾਂਗੇ ਕਿੱਦਾਂ ਤੋੜਨਾ ਚਾਹੀਦਾ, ਕਿੱਥੋਂ ਕੀ ਕਰੀਦਾ।
ਹਾਂ, ਤੁਹਾਨੂੰ ਦਿਖਾਵਾਂਗੇ ਉਹ ਜਦੋਂ ਬਸ ਹੁਣ ਇੰਨੇ ਲੱਗ।
ਤੇ ਇੱਕ ਸ਼ਹਿਰ ਦਾ ਨਾਮ ਬਠਿੰਡਾ ਲੈਣ ਨੂੰ ਕਿਹਾ ਸੀਗਾ, ਬਾਕੀ ਨਾਂ ਯਾਦ ਨਹੀਂ ਆ ਰਿਹਾ।
ਇੱਕ ਜਲੰਧਰ ਵੀ ਲੈਣ ਨੂੰ ਗਿਆ ਸੀ ਦੀਪ ਨਾਲ, ਨਾਮ ਪਤਾ ਚੇਤਾ ਭੁੱਲ ਜਾਂਦਾ ਆ।
ਇੱਕ ਜਲੰਧਰ ਕਿਹਾ, ਇੱਕ ਬਠਿੰਡੇ ਵਾਲਿਓ thank you ਤੁਹਾਡਾ ਜੀ। ਬਠਿੰਡੇ ਵਿੱਚ ਵੀ ਸਾਡੇ ਬਲੌਗ ਦੇਖ ਰਹੇ ਆ ਤੇ ਤੁਹਾਡਾ thank you. ਤੇ ਹੋਰ ਕਿਹੜਾ ਕਹਿੰਦੇ ਸੀ?
ਜਲੰਧਰ, ਬਠਿੰਡਾ, Amritsar, Chandigarh ਤੋਂ ਵੀ ਦੇਖਦੇ ਆ।
ਜਲੰਧਰ ਵਾਲਿਓ ਤੁਹਾਡਾ ਵੀ thank you. ਅੰਮ੍ਰਿਤਸਰ ਵਾਲਿਓ ਤੁਹਾਡਾ thank you. ਕਿ ਸਾਨੂੰ ਯਾਦ ਆ, ਅਸੀਂ ਤੁਹਾਨੂੰ ਲੈਤੇ ਆ। ਕੈਨੇਡਾ ਦਾ ਤਾਂ ਲਈਦਾ ਯਾਰ ਵਾਰੀ। ਕੈਨੇਡਾ ਵਾਲਿਓ ਤੁਹਾਡਾ ਵੀ thank you, America ਵਾਲਿਆਂ ਦਾ ਵੀ thank you. ਸਾਰੇ ਜਿੰਨੇ ਵੀ ਦੇਸ਼ ਵਿਦੇਸ਼ ਵਿੱਚ ਰਹਿੰਦੇ ਆ ਸਾਰਿਆਂ ਦਾ thank you.
ਜਲੰਧਰ ਵਾਲਿਆਂ ਦਾ ਵੀ, ਬਠਿੰਡੇ ਵਾਲਿਆਂ ਦਾ ਵੀ thank you.
ਤੁਸੀਂ ਸਾਡੇ ਬਲੌਗਸ ਦੇਖਦੇ ਆ ਤੇ ਸਾਨੂੰ ਬਹੁਤ ਸਾਰਾ ਪਿਆਰ ਦਿੰਦੇ ਆ, ਇੱਦਾਂ ਹੀ ਪਿਆਰ ਕਰਦੇ ਰਹੋ। ਬਹੁਤ ਸਾਰਾ ਪਿਆਰ ਸਾਨੂੰ ਮਿਲ ਰਿਹਾ ਬਲੌਗਸ ਦੇ ਵਿੱਚ, ਤੇ
ਇੱਕ you thank you so much, ਇੰਨਾ ਪਿਆਰ, ਇੰਨਾ ਪਿਆਰ।
ਸਾਰਿਆਂ ਦੇ Thank you ਜਿੰਨੇ ਵੀ ਸਾਡੇ ਬਲੌਗਸ ਦੇਖਦੇ ਨੇ, ਸਾਰਿਆਂ ਦਾ thank you. ਲਓ ਜੀ, ਦਿਖਾ ਲਓ ਵੀ ਰਸੋਈ ਜਿਹੜੀ ਜਿਹੜੀ ਰੈਡੀ ਹੋ ਗਈ ਆ ਤੇ ਕੀ ਕੀ ਤੁਸੀਂ ਕੀਤਾ ਆ, ਸਾਰਾ ਕੁਝ ਦੱਸ ਦਿਓ।
ਲੱਗ ਹੀ ਗਿਆ ਤਕਰੀਬਨ ਸਾਰਾ ਵਾਲਪੇਪਰ ਲੱਗ ਹੀ ਗਿਆ।
ਹੋ ਗਈ ਆ ਵੀ ਸਫਾਈ ਰਹਿ ਰਹੀ ਹੈ।
ਵਾਲਪੇਪਰ ਲੱਗ ਗਿਆ, ਇੱਧਰ ਨਹੀਂ ਲਾਇਆ ਨਾ ਆਪਾਂ।
ਹੋਰ ਵਾਲਪੇਪਰ ਲੱਗ ਗਿਆ ਆ, ਪੂਰਾ ਕਵਰ ਹੋ ਗਿਆ ਆ। ਤੇ ਬਾਕੀ ਸਾਰਿਆਂ ਨੂੰ ਇਹ ਆਪਾਂ ਪੁੱਛਣਾ ਸੀ ਕਿ ਜਿਹੜਾ ਉੱਪਰ ਦਾ ਬਚਿਆ ਉਹ ਤੇ ਲਗਾਈਏ ਕਿ ਨਾ ਲਗਾਈਏ? ਆਹ ਜਿਹੜਾ ਇਹ ਆਹ ਇੱਥੇ ਕੱਪ ਵਾਲੀ ਸ਼ੇਪ ਬਣੀ ਤੇ ਕੱਪ ਟੰਗਤਾ,
ਉਹਦਾ ਮੈਂ ਕਹਿਤਾ ਵਿੱਚ, ਬਾਕੀ ਕੋਈ ਤੁਸੀਂ ਵੀ ਕਹਿ ਦਿਓ। ਆਹ ਇੱਥੇ ਕੱਪ ਟੰਗ ਹੋ ਗਿਆ, ਆ ਵੀ ਸਹੀ ਹੈ ਕੰਮ।
ਸੋਹਣਾ ਲੱਗਦਾ ਨਾ।
ਚੁੰਬਕ ਨਕੰਮੀ ਜਿਹੀ ਲੱਗਦੀ ਸੀ ਉੱਥੇ।
ਜੇ ਇੱਕ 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 ਅੱਧਾ ਬੰਦਾ ਆ ਗਿਆ, ਬੰਦਾ ਕੱਪ 'ਚ ਚਾਹ ਪਾ ਕੇ ਦੇ ਦੇਵੇ। ਬਾਕੀ ਇੱਧਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤਾਂ ਇੱਧਰ ਵੀ ਇੱਧਰ ਦੱਸਿਓ ਕਿ ਉਹ ਵਾਲਪੇਪਰ ਲਗਾਈਏ ਕਿ ਨਾ ਲਗਾਈਏ।
ਇੱਧਰ ਤਾਂ ਪਤਾ ਹੀ ਹੈ ਸਾਰਾ।
ਬਾਕੀ ਬਾਏ।
ਫਰਿੱਜ ਦਾ ਦੱਸੋ ਕੀ ਕਰੀਏ? ਫਰਿੱਜ ਤੇ ਰੰਗ ਕਰ ਦਈਏ ਦੁਬਾਰਾ? ਉਹਦਾ ਠੀਕ ਹੀ ਹੈ, ਰੰਗ ਕਰਨ ਦੀ ਲੋੜ ਤਾਂ ਨਹੀਂ। ਤੇ ਇੱਕ ਸੱਚ ਹੋਰ ਗੱਲ ਕਹਿਣੀ ਸੀਗੀ, ਆਪਾਂ ਤੋੜਨੀ ਸੀਗੀ, ਕਿੱਦਾਂ ਤੋੜ ਦਈਏ?
ਆਹ ਵਾਲੀ ਮੇਰੇ ਤਾਂ ਪਲਾਨ ਇਹ ਹੈ ਕਿ ਤੋੜ ਦਈਏ, ਬਾਕੀ ਤੁਸੀਂ ਦੱਸੋ ਕਿ ਤੋੜੀਏ ਕਿ ਨਾ ਤੋੜੀਏ, ਕਿਉਂਕਿ ਪਤਾ ਕੀ ਹੋਣਾ ਹੈ, ਇਹ ਕੰਧ ਜਿੱਦਾਂ ਕੰਧ ਬਣ ਜਾਣੀ ਆ, ਕਿੱਦਾਂ ਬਾਰੀ ਜਿਹੜੀ ਉਹ ਬਾਹਰੋਂ ਸਾਫ਼ ਵੀ ਹੋ ਜਾਣੀ ਹੈ।
ਜੇ ਤੋੜਤੀ ਤਾਂ ਉਹ ਹੋ ਜਾਣਾ। ਨਹੀਂ, ਜਾਲੀ ਦਾ ਵੀ ਔਖਾ ਕੰਮ ਨਾ, ਬਾਹਰੋਂ ਕਾਲੀ ਦਿਖਾਲ ਬਾਹਰੋਂ ਪਹਿਲੇ ਜਾਲੀ।
ਪਤਾ ਗੱਲ ਕੀ ਹੋਣੀ ਹੈ, ਰਸੋਈ ਤਾਂ ਬਣੀ ਹੁੰਦੀ ਕਿ ਧੂੰਆਂ ਤਾਂ ਬਾਹਰ ਨਿਕਲਦਾ ਰਹਿੰਦਾ।
ਚੁੱਲ੍ਹਾ ਉੱਦਾਂ ਕਹਿੰਦੇ ਇੱਥੇ ਸਕੂਟਰੀ ਖੜੀ ਕੀਤੀ, ਉੱਥੇ ਚੁੱਲ੍ਹਾ ਬਣਾ ਸਕਦੇ ਆ।
ਉਹ ਤੁਹਾਨੂੰ ਇੱਕ ਗੱਲ ਦੱਸਾਂ ਬਿੱਲੀ, ਉਹ ਕੰਧ ਜਿਹੜੀ ਨਾ ਥੋੜੀ ਉਹ ਆ ਨਿਕੰਮੀ, ਡਰ ਲੱਗਦਾ ਰਹਿੰਦਾ ਕਿ ਡਿੱਗ ਨਾ ਜਾਵੇ, ਤਾਂ ਨਹੀਂ ਅਸੀਂ ਚੁੱਲ੍ਹਾ ਬਣਾਉਂਦੇ।
ਹਾਂ, ਉੱਥੇ ਪਤਾ ਨਹੀਂ ਬਣਾਇਆ ਚੁੱਲ੍ਹਾ ਜੀ।
ਤੇ ਚੁੱਲ੍ਹਾ ਬਣਾਉਣ ਨੂੰ ਤਾਂ ਉੱਥੇ ਹੀ ਦਿਲ ਕਰਦਾ ਸਾਡਾ ਵੀ।
ਦੋ ਸੀਗੇ ਇੱਧਰ, ਚਾਚਾ ਸਾਡੇ ਰਹਿੰਦੇ ਸੀਗੇ, ਇੱਧਰ ਰਹਿੰਦੇ ਸੀ ਸਾਡੇ ਬਾਪੂ ਹੁਣੀ, ਆਪਾਂ ਰਹਿੰਦੇ ਸੀਗੇ।
ਕੀ ਤੁਹਾਨੂੰ ਦੱਸਾਂਗੇ ਸਭ ਕੁਝ ਕਿ ਹੁਣ ਕੌਣ ਕੌਣ ਰਹਿੰਦਾ, ਸਾਰਿਆਂ ਨੂੰ ਪੁੱਛਦੇ ਰਹਿੰਦੇ ਆ, ਦੱਸਾਂਗੇ ਜੇ ਕਿਤੇ।
ਉਹਦੇ ਲਈ ਫੁੱਲ ਵਲੌਗ ਇੱਕ ਰੈਡੀ ਕਰਾਂਗੇ ਤੇ ਸਾਰਾ ਕੁਝ ਉਹ 'ਚ ਪਤਾ ਲੱਗ ਜਾਊਗਾ।
ਹਾਂ, ਰੈਡੀ ਕਰਾਂਗੇ, ਤੁਹਾਨੂੰ ਦੱਸਾਂਗੇ।
ਕਰੇਲੇ ਲੱਗ ਗਏ ਉੱਤੇ ਕਹਿੰਦੇ,
ਹਾਂ, ਬੜੇ ਸੋਹਣੇ ਲੱਗੇ।
ਕਰੇਲੇ ਦਿਖਾਲ ਦੇ।
ਆਹ ਦੇਖੋ, ਇੱਕ ਪਿੱਦੂ ਆ ਲੱਗਾ, ਠੀਕ ਆ, ਤੇ ਇੱਕ ਪਿੱਦੂ ਆ ਲੱਗਾ। ਆਹ ਦੇਖੋ, ਆਹ ਦਿਖਾਓ ਇੱਧਰ, ਆਹ ਪਿੱਦੂ ਆ ਲਮਕਦਾ ਆ।
ਹੁਣ ਕਿਸੇ ਨੇ ਖਾਣੇ ਨਹੀਂ ਹੋਣ ਲੱਗ ਗਏ, ਪਹਿਲੇ ਲੱਗੇ ਨਹੀਂ।
ਇੱਕ ਪਿੱਦੂ ਆ ਲੱਗਾ। ਖਾਣੇ ਕਿੱਦਾਂ ਨਹੀਂ, ਹੁਣ ਮਹਿੰਗੇ ਵਿਕਣੇ ਆ, ਹੁਣ ਸੀਜ਼ਨ ਘਟ ਗਿਆ ਨਾ ਕਰੇਲਿਆਂ ਦਾ। ਹਾਂ,
ਇੱਕ ਦੁਆ ਲੱਗਿਆ।
ਆਹੋ, ਇੱਕ ਪੰਜ ਕਰੇਲੇ ਹੋ ਗਏ ਆ ਮੇਰੇ ਜੋਗੇ।
ਤੇ ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਦਾਂ ਪਿਆਰ ਕਰਦੇ ਰਹੋ ਸਾਡੇ ਵਲੌਗਸ ਨੂੰ, ਤੇ ਜੇਕਰ ਸਬਸਕ੍ਰਾਈਬ ਤੁਸੀਂ ਨਹੀਂ ਕੀਤਾ ਤਾਂ ਸਬਸਕ੍ਰਾਈਬ ਨੂੰ ਕਰ ਦਿਓ ਤੇ ਲਾਈਕ ਵੀ ਕਰ ਦਿਓ ਤੇ ਕਮੈਂਟ ਵੀ ਕਰ ਦਿਓ,
ਤੇ ਨੋਟੀਫਿਕੇਸ਼ਨ ਲਈ ਉਹ ਘੰਟੀ ਵਜਾ ਦਿਓ,
ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਕਿ ਤੁਹਾਨੂੰ ਸਾਡਾ ਜਿਹੜਾ ਵਲੌਗ ਆ ਉਹ ਸਭ ਤੋਂ ਪਹਿਲੇ ਪਹੁੰਚ ਕਰੂਗਾ।
ਜਦੋਂ ਵੀ ਬਲੌਗ ਆਵੇ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚਿਆ ਕਰੂਗਾ, ਮੈਸੇਜ ਆ ਜਾਇਆ ਕਰੂਗਾ। ਤੇ ਕਈ ਵਾਰ ਨਹੀਂ ਪਤਾ ਲੱਗਦਾ ਤਾਂ ਉਹਦੇ ਨਾਲ ਮੈਸੇਜ ਤੁਹਾਨੂੰ ਆ ਜਾਇਆ ਕਰੂਗਾ। ਚਲੋ ਇੱਥੇ ਬਲੌਗ the and ਕਰਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ। Bye bye.